Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਬਾਬੇ ਭੈਰੋ ਜਤੀ ਦਾ ਦੁਸ਼ਮਣਾਂ ਨੂੰ ਪਲਟਣ ਵਾਲਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਜੋ ਵੀ ਕੋਈ ਦੁਸ਼ਮਣ ਤੁਹਾਡੇ ਉੱਤੇ ਇਲਮ ਕਰਦਾ, ਕੋਈ ਵਾਰ ਕਰਦਾ, ਉਹਨੂੰ ਕਿੱਦਾਂ ਤੁਸੀਂ ਵਾਪਸ ਭੇਜ ਸਕਦੇ ਹੋ, ਉਸੇ ਉੱਤੇ ਪਏਗਾ। ਜਿਹੜਾ ਇਹ ਢਾਲਾ ਦੱਸਣ ਜਾ ਰਿਹਾ, ਇਹ ਭੈਰੋ ਜਤੀ ਦਾ ਢਾਲਾ ਹੈ ਬਾਬੇ ਦਾ। ਜਦੋਂ ਇਹ ਤੁਸੀਂ ਢਾਲਾ ਕਰਨਾ ਆ, ਤੁਹਾਡੇ ਉੱਤੇ ਕੋਈ ਵੀ ਇਲਮ ਚੱਲਿਆ ਹੋਵੇ, ਕੋਈ ਵੀ ਇਲਮ ਬਲਾ ਭੇਜੀ ਹੋਵੇ ਕਿਸੇ ਦੁਸ਼ਮਣ ਨੇ ਤੁਹਾਡੇ ਉੱਤੇ, ਉਹ ਵਾਪਸ ਉਹਦੇ ਉੱਤੇ ਜਾ ਕੇ ਪੈ ਜਾਏਗੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ ਜੀ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਜਤੀ ਦਾ ਢਾਲੇ ਬਾਰੇ, ਜਿਹੜਾ ਦੁਸ਼ਮਣਾਂ ਦੇ ਉੱਤੇ ਕੋਈ ਵੀ ਕੀਤਾ ਹੋਇਆ ਵਾਰ ਉਹਦਾ ਉੱਤੇ ਵਾਪਸ ਭੇਜਣ ਵਾਲਾ ਢਾਲਾ ਆ। ਦੋਸਤੋ, ਅੱਜ ਦੀ ਡੇਟ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਲਮ ਵਾਲਾ ਕੰਮ ਬਹੁਤ ਵਧਿਆ ਪਿਆ, ਬਹੁਤ ਜ਼ਿਆਦਾ। ਸਾਡੇ ਤੋਂ ਜਿੰਨੇ ਵੀ ਕੇਸ ਆਉਂਦੇ ਆ, ਸਾਰੇ ਹੀ ਮੈਂ ਕਹਿੰਦਾ 90% ਕੇਸ ਇਹੀ ਆਉਂਦੇ ਆ ਕਿ ਸਾਡੇ ਤੇ ਕੰਮਕਾਰ ਬੰਨੇ ਆ, ਸਾਡਾ ਧੰਦਾ ਬੰਨ ਦਿੱਤਾ, ਸਾਡਾ ਇਹ ਕਰ ਦਿੱਤਾ, ਸਾਡੇ ਤੇ ਇਹ ਚੀਜ਼ ਛੱਡੀ ਹੋਈ ਆ। ਮਤਲਬ ਕਿਸੇ ਨਾ ਕਿਸੇ ਦੇ ਉੱਤੇ ਕੋਈ ਨਾ ਕੋਈ ਪ੍ਰੋਬਲਮ ਵਿੱਚ ਫਸਿਆ ਹੀ ਆ ਬੰਦਾ। ਔਰ ਜਿਹੜਾ 90% ਇਹੀ ਕੇਸਾਂ ਦੇ ਵਿੱਚ ਜ਼ਿਆਦਾ ਕੇਸ ਹੁੰਦੇ ਆ, ਕਿਉਂ ਕਰਕੇ ਅੱਜ ਦੇ ਟਾਈਮ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਲੋਕੀ ਇਹੀ ਕੰਮ ਵੱਲ ਜ਼ਿਆਦਾ ਵੱਧ ਚੁੱਕੇ ਨੇ ਕਿ ਕਿੱਦਾਂ ਕੋਈ ਕਿਸੇ ਦਾ ਨੁਕਸਾਨ ਕਰ ਦਈਏ, ਕਿੱਦਾਂ ਕਿਸੇ ਦਾ ਕੋਈ ਵਿਗਾੜ ਕਰ ਦਈਏ, ਕਿੱਦਾਂ ਇਹਦਾ ਇਹ ਰੋਟੀ ਕਿੱਦਾਂ ਖਾ ਰਿਹਾ ਇਹਦਾ, ਮੈਂ ਕਿਉਂ ਨਹੀਂ ਖਾ ਰਿਹਾ। ਬਸ ਇਹ ਚੀਜ਼ ਹੈ। ਇਹਨਾਂ ਚੀਜ਼ਾਂ ਕਰਕੇ ਲੋਕਾਂ ਦੇ ਵਿੱਚ ਈਰਖਾ ਜ਼ਿਆਦਾ ਵੱਧ ਗਈ ਆ। ਈਰਖਾ ਦੇ ਵਧਣ ਦੇ ਨਾਲ ਇਹ ਦੁਸ਼ਮਣਾਂ ਨੂੰ, ਆਪਣਿਆਂ ਨੂੰ, ਜਿਹੜਾ ਵੀ ਕੋਈ ਚੰਗਾ ਕਿਸੇ ਨੂੰ ਦੇਖਦੇ ਆ, ਉਹਨੂੰ ਆਪਣਾ ਦੁਸ਼ਮਣ ਸਮਝ ਲੈਂਦੇ ਆ ਤੇ ਉਹਦੇ ਉੱਤੇ ਕੁਛ ਨਾ ਕੁਛ ਕਰ ਦਿੰਦੇ ਆ। ਤੇ ਦੋਸਤੋ, ਇਹਨਾਂ ਚੀਜ਼ਾਂ ਤੋਂ ਬਚਣ ਲਈ ਅੱਜ ਤੈਨੂੰ ਢਾਲਾ ਦੇਣ ਜਾ ਰਹੇ ਆ, ਕਿਉਂ ਕਰਕੇ ਇਹ ਜਿਹੜਾ ਢਾਲਾ ਬੜਾ ਬਾਕਮਾਲ ਢਾਲਾ ਆ ਤੇ ਦੁਸ਼ਮਣਾਂ ਦਾ ਜਿਹੜਾ ਨਾਸ਼ ਆ ਨਾਲੋਂ ਨਾਲ ਕਰਦਾ ਆ। ਦੁਸ਼ਮਣ ਕੋਈ ਵੀ ਹੋਵੇ, ਦੁਸ਼ਮਣ ਤੁਹਾਡਾ ਆਪਣਾ ਹੋਵੇ, ਕੋਈ ਗੁਆਂਢੀ ਹੋਵੇ, ਕੋਈ ਹੋਵੇ, ਚਾਹੇ ਕੋਈ ਆਸ-ਪਾਸ ਹੋਵੇ, ਕੋਈ ਦੂਰ ਦੁਰਾਡੇ ਤੋਂ ਹੋਵੇ, ਦੁਸ਼ਮਣਾਂ ਦਾ ਕੋਈ ਨਹੀਂ ਪਤਾ ਚੱਲਦਾ ਕਿ ਕਦੋਂ ਕੌਣ ਤੁਹਾਡੇ ਨਾਲ ਖਾਰ ਖਾਣ ਲੱਗ ਪਵੇ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜਾ ਦੁਸ਼ਮਣ ਕਦੋਂ ਜਾਗ ਜਾਣਾ। ਤੇ ਇਸ ਕਰਕੇ ਬਹੁਤ ਸਾਰੇ ਲੋਕ, ਕਈਆਂ ਦੇ ਘਰਾਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ, ਕਈਆਂ ਦੇ ਘਰੇ ਖੂਨ ਦੇ ਛਿੱਟੇ ਆਉਂਦੇ ਆ, ਕਈਆਂ ਦੇ ਕੁਛ ਹੋ ਗਿਆ, ਕਈਆਂ ਦੇ ਕੋਈ ਚੀਜ਼ ਆ ਗਈ, ਕਈਆਂ ਦੇ ਘਰੇ ਪੈਸੇ ਚੋਰੀ ਹੋ ਗਏ। ਮਤਲਬ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਬਹੁਤ। ਇਹ ਚੀਜ਼ਾਂ ਸਾਰੀਆਂ ਹੀ ਜਿਹੜੀਆਂ ਸ਼ਮਸ਼ਾਨੀ ਚੀਜ਼ਾਂ ਭੇਜ ਕੇ, ਸ਼ਮਸ਼ਾਨ ਦੀਆਂ ਚੀਜ਼ਾਂ ਭੇਜ ਕੇ ਹੀ ਕਰਾਏ ਜਾਂਦੇ ਆ, ਜਿੱਦਾਂ ਖੂਨ ਦੇ ਛਿੱਟੇ ਜਾਂ ਘਰ ਦੇ ਵਿੱਚੋਂ ਅਲਮਾਰੀ ਦੇ ਵਿੱਚੋਂ ਪੈਸੇ ਗਾਇਬ ਹੋ ਜਾਣੇ ਵਾਰ-ਵਾਰ। ਇਹ ਇੱਦਾਂ ਦੇ ਕੇਸਿਸ ਹੁੰਦੇ ਆ ਉਹਨਾਂ ਦੇ ਨਾਲ ਬਹੁਤ ਜ਼ਿਆਦਾ। ਤੇ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਇਹ ਤੁਹਾਨੂੰ ਢਾਲਾ ਦੇਣ ਜਾ ਰਿਹਾ। ਤਾਂ ਦੋਸਤੋ, ਇਸ ਕਰਕੇ ਇਹ ਵੀਡੀਓ ਨੂੰ ਦੇਖਿਓ, ਬਿਨਾਂ ਸਕਿਪ ਕੀਤੇ ਹੋਏ ਦੇਖਿਓ, ਕਿਉਂ ਕਰਕੇ ਗੱਲਬਾਤ ਸਾਰੀ ਪੂਰੇ ਦੇਖੇ ਤੇ ਸਮਝ ਆਉਣੀ ਆ। ਇਸ ਦੇ ਲਈ ਤੁਹਾਨੂੰ ਦੱਸ ਰਿਹਾ। ਹੁਣ ਤੁਸੀਂ ਇਹਦੇ ਵਿੱਚ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਸਮਾਨ ਤੁਹਾਨੂੰ ਦੱਸਾਂਗੇ, ਉਹ ਸਮਾਨ ਨੂੰ ਤੁਸੀਂ ਨੋਟ ਕਰ ਲਓ। ਇਹਦੇ ਵਿੱਚ ਪਹਿਲਾਂ ਤੁਹਾਨੂੰ 4 ਲੱਡੂ ਲੱਗਣੇ ਆ ਬੂੰਦੀ ਵਾਲੇ, 4 ਬੂੰਦੀ ਵਾਲੇ ਲੱਡੂ, 5 ਪਤਾਸੇ ਲੈਣੇ ਆ ਤੁਸੀਂ, ਤੇ 5 ਲੌਂਗ ਲੈਣੇ ਆ, ਤੇ 4 ਲੈਣੇ ਆ ਨਿੰਬੂ। ਨਿੰਬੂ ਤੁਸੀਂ ਉਹ ਲੈਣੇ ਆ ਜਿਹੜਾ ਕਿ ਬਿਨਾਂ ਦਾਗ ਵਾਲਾ ਹੋਵੇ, ਸਾਫ ਸੁਥਰਾ ਹੋਵੇ। ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲੈਣੀ ਆ, ਪੀਲੀ ਸਰ੍ਹੋਂ ਹੁੰਦੀ ਜਿਹੜੀ ਸੇਤੀ ਸਰ੍ਹੋਂ ਜਿਹਨੂੰ ਅਸੀਂ ਕਹਿੰਦੇ ਆ, ਉਹ ਲੈ ਲੈਣੀ ਆ। ਤੇ ਤੁਸੀਂ ਨਾਲ ਲੈਣੀਆਂ ਆ 5 ਟਿੱਕੀਆਂ ਕਪੂਰ ਦੀਆਂ ਵੱਡੀਆਂ ਵਾਲੀਆਂ, ਠੀਕ ਹੈ ਜੀ। ਇਹ ਜਿਹੜਾ ਸਾਰਾ ਸਮਾਨ ਹੈ ਇਕੱਠਾ ਕਰ ਲੈਣਾ। ਇਕੱਠਾ ਕਰਨ ਤੋਂ ਬਾਅਦ ਇਸ ਸਮਾਨ ਨੂੰ ਤੁਸੀਂ ਜਿਹੜੇ 4 ਲੱਡੂ ਆ, 4 ਲੱਡੂਆਂ ਨੂੰ ਪਹਿਲਾਂ ਤਾਂ ਚਾਰੋਂ ਘਰ ਦੀਆਂ ਕੋਨਿਆਂ 'ਚ ਘੁਮਾਉਣਾ, ਘਰ ਦੀਆਂ ਸਾਰੀਆਂ ਦਿਸ਼ਾ 'ਚ ਘੁਮਾਉਣਾ, ਜਿੰਨੇ ਘਰ ਦੇ ਖੂੰਜੇ ਆ ਤੁਹਾਡੇ, ਚਾਰੋਂ ਖੂੰਜਿਆਂ ਦੇ ਵਿੱਚ 4 ਲੱਡੂ ਲੈ ਕੇ ਪਹਿਲਾਂ ਤਾਂ ਸਾਰਿਆਂ ਘਰ ਦੇ ਵਿੱਚ ਘੁਮਾ ਲੈਣੇ ਆ। ਲੱਡੂ ਘੁਮਾਉਣ ਤੋਂ ਬਾਅਦ ਜਿਹੜੇ 5 ਪਤਾਸੇ ਆ ਉਹ ਵੀ ਤੁਸੀਂ ਹੱਥ ਵਿੱਚ ਫੜ ਲੈਣੇ ਆ। ਆਪਣੇ ਜਿਹੜੇ ਲੱਡੂ ਆ 4 ਆਪਣੇ ਸਿਰ ਤੋਂ ਘੁਮਾਉਣੇ ਆ, ਘਰ ਦੇ ਜਿੰਨੇ ਵੀ ਸਾਰੇ ਮੈਂਬਰ ਆ ਸਾਰਿਆਂ ਤੋਂ ਘੁਮਾਉਣੇ ਆ, ਔਰ ਸਭ ਤੋਂ ਪੁੱਠੇ ਹੀ ਘੁੰਮਣੇ ਆ। ਪੁੱਠੇ ਘੁਮਾਉਣ ਤੋਂ ਬਾਅਦ ਤੁਸੀਂ ਇਹ ਜਿਹੜੇ ਪਤਾਸੇ ਆ, 5 ਲੌਂਗ ਆ, ਠੀਕ ਹੈ ਜੀ, ਤੇ 4 ਨਿੰਬੂ ਜਿਹੜੇ ਆ ਉਹ ਵੀ ਤੁਸੀਂ ਨਿੰਬੂ ਵੀ ਇੱਦਾਂ ਹੀ ਕਰਨੇ ਆ। ਨਿੰਬੂ ਜਿਹੜੇ 4 ਆ ਉਹ ਵੀ ਤੁਸੀਂ ਸਾਰੇ ਘਰ 'ਚੋਂ ਘੁਮਾਉਣੇ ਆ। ਘਰ ਦੇ ਜਿੰਨੇ ਵੀ ਤੁਹਾਡੇ ਜੀਅ ਆ ਉਹਨਾਂ ਦੇ ਉੱਤੋਂ ਘੁਮਾ ਲੈਣੇ ਸਾਰਿਆਂ ਦੇ ਉੱਤੋਂ। ਘਰ ਦੇ ਹਰ ਇੱਕ ਖੂੰਜੇ 'ਚੋਂ ਨਿੰਬੂ ਨੂੰ ਚੁਹਾ ਕੇ ਲੈ ਕੇ ਆਉਣਾ, ਘੁਮਾ ਕੇ ਲੈ ਕੇ ਆਉਣਾ, ਠੀਕ ਹੈ ਜੀ। ਸਾਰਿਆਂ ਦੇ ਵਿੱਚੋਂ 7 ਵਾਰ ਹੀ ਘੁਮਾ ਲੈਣਾ। 7 ਵਾਰ ਪੁੱਠਾ ਘੁਮਾਉਣ ਤੋਂ ਬਾਅਦ ਜਿਹੜੀ ਪੀਲੀ ਸਰ੍ਹੋਂ ਆ, ਥੋੜ੍ਹੀ ਜਿਹੀ ਜਿਹੜੀ ਪੀਲੀ ਸਰ੍ਹੋਂ ਆ, ਪੀਲੀ ਸਰ੍ਹੋਂ ਦੇ 4-4 ਦਾਣੇ ਤੁਸੀਂ 4 ਦਾਣੇ ਸਾਰੇ ਘਰ ਦੇ ਖੂੰਜੇ 'ਚ ਪਹਿਲਾਂ ਤਾਂ ਉਹ ਰੱਖ ਦੇਣੇ ਆ, ਖੂੰਜਿਆਂ 'ਚ ਰੱਖਣੇ ਆ। ਜਿੰਨੇ ਜਿੰਨੇ ਤੁਹਾਡੇ ਖੂੰਜੇ ਆ ਸਾਰੇ ਸਿਰਫ 4-4 ਦਾਣੇ ਉਹ ਖੂੰਜਿਆਂ 'ਚ ਰੱਖਣੇ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਜਿਹੜੇ ਪਤਾਸੇ ਆ ਅਤੇ ਲੌਂਗ ਆ, ਲੌਂਗ ਅਤੇ ਪਤਾਸੇ ਤੁਸੀਂ ਚੱਕ ਲੈਣੇ ਆ ਜਿਹੜੇ, ਉਹ ਰੱਖ ਲੈਣੇ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜੀ ਤੁਸੀਂ ਉਹ ਜਿਹੜੀ ਸਰ੍ਹੋਂ ਥੱਲੇ ਰੱਖੀ ਹੋਊਗੀ ਉਹ ਸਰ੍ਹੋਂ ਚੁੱਕ ਲੈਣੀ ਆ। ਜਿਹੜੇ ਖੂੰਜਿਆਂ ਦੇ ਵਿੱਚ ਤੁਸੀਂ ਸਰ੍ਹੋਂ ਰੱਖ ਕੇ ਆਏ ਹੋਵੋਗੇ ਉਹ ਸਰ੍ਹੋਂ ਚੱਕ ਕੇ ਦਾਣੇ ਜਿਹੜੇ 4-4 ਦਾਣੇ ਆ ਸਾਰਿਆਂ ਖੂੰਜਿਆਂ ਤੋਂ ਚੱਕ ਲੈਣੀ ਆ। ਫਿਰ ਤੁਸੀਂ ਘਰ ਦੇ ਵਿੱਚ ਇੱਕ ਅੱਗ ਜਲਾਉਣੀ ਆ ਬਹੁਤ ਤੇਜ਼, ਜਿੱਦਾਂ ਕਹਿ ਲਓ ਆਪਾਂ ਇੰਨੀ ਤੇਜ਼ ਅੱਗ ਜਲਾਉਣੀ ਆ, ਇੱਕ ਲੁਹਾਂਡੇ ਦੇ ਵਿੱਚ ਪਾ ਕੇ ਚੰਗੀਆਂ ਪਾਥੀਆਂ ਪੂਥੀਆਂ ਗੋਟੇ ਲੱਕੜਾਂ ਪਾ ਕੇ ਅੱਗ ਚੰਗੀ ਝਖਾਉਣੀ ਆ ਅਸੀਂ, ਠੀਕ ਹੈ ਜੀ। ਅੱਗ ਝਖਾਉਣ ਦੇ ਨਾਲ ਤੁਸੀਂ ਉੱਥੇ ਜਦੋਂ ਅੱਗ ਝਖਾ ਲਈ ਸਾਰੀ, ਅੱਗ ਚਲਾ ਲੈਣੀ ਆ ਚੰਗੀ ਤਰ੍ਹਾਂ।
ਤੇ ਜਿਹੜੇ ਆ ਚਾਰ ਬੂੰਦੀ ਵਾਲੇ ਲੱਡੂ ਹੋਣੇ ਆ, ਉਹ ਥੋੜ੍ਹੇ ਥੋੜ੍ਹੇ ਉਹਦੇ ਵਿੱਚ ਅੱਗ ਦੇ ਵਿੱਚ ਪਾ ਦੇਣੇ ਆ। ਤੇ ਬਾਬੇ ਭੈਰੋ ਜਤੀ ਨੂੰ ਫਰਿਆਦ ਕਰਨੀ ਕਿ ਹੇ ਬਾਬਾ ਭੈਰੋ, ਸਾਡੇ ਘਰ ਦੇ ਉੱਤੇ ਕਿਸੇ ਨੇ ਕੋਈ ਜੋ ਵੀ ਵਾਰ ਕੀਤਾ, ਜਿਹੜੀ ਵੀ ਚੀਜ਼ ਇਲਬਲਾ ਭੇਜੀ ਹੈ, ਸਾਨੂੰ ਨਹੀਂ ਪਤਾ ਕੌਣ ਆ ਕੀ ਨਹੀਂ ਹੈਗਾ, ਸਾਨੂੰ ਇਹ ਨਹੀਂ ਪਤਾ ਕਿੱਡੀ ਵੱਡੀ ਚੀਜ਼ ਆ, ਤੁਸੀਂ ਇਸ ਚੀਜ਼ ਨੂੰ ਜਿੱਥੋਂ ਆਈ ਆ ਉਸੇ ਸਮੇਂ ਉਸ ਬੰਦੇ ਉੱਤੇ ਵਾਪਸ ਭੇਜ ਦਿਓ ਜਿਹੜਾ ਬੰਦੇ ਨੇ ਸਾਡੇ ਉੱਤੇ ਇਹ ਵਾਰ ਚਲਾਇਆ। ਜਿਹੜੇ ਤੁਸੀਂ ਇਹ ਲੱਡੂ ਆ ਸਾਰੇ ਉਹਦੇ ਵਿੱਚ ਪਾ ਦੇਣੇ ਆ, ਚਾਰ ਦੇ ਚਾਰੋਂ ਹੀ ਲੱਡੂ ਪਾਣੇ ਆ, ਠੀਕ ਹੈ। ਤੇ ਨਹੀਂ, ਤੁਸੀਂ ਦੋ ਲੱਡੂ ਪਾਣੇ ਆ, ਚਾਰ ਨਹੀਂ ਪਾਉਣੇ, ਦੋ ਲੱਡੂ ਰੱਖ ਲੈਣੇ ਆ। ਦੋ ਲੱਡੂ ਪਾ ਦੇਣੇ ਆ ਅੱਗ ਦੇ ਵਿੱਚ। ਤੇ ਜਿਹੜੇ ਪੰਜ ਪਤਾਸੇ ਆ ਉਹ ਸਾਰੇ ਭੋਰ ਲੈਣੇ, ਭੋਰ ਕੇ ਸਾਰੇ ਉੱਤੇ ਪਾ ਦੇਣੇ ਆ। ਪੰਜ ਲੌਂਗ ਜਿਹੜੇ ਆ, ਪਹਿਲਾਂ ਤਾਂ ਜਿਹੜੇ ਚਾਰ ਨਿੰਬੂ ਲਏ ਹੋਣੇ ਆ, ਉਹ ਨਿੰਬੂਆਂ ਨੂੰ ਪਹਿਲਾਂ ਸਾਰਿਆਂ ਦੇ ਘਰ ਦੇ ਜੀਆਂ ਤੋਂ ਘੁਮਾ ਲੈਣਾ, ਫਿਰ ਉਹਨਾਂ ਨੂੰ ਕ੍ਰੋਸ ਕਰਕੇ ਚਾਰ ਕੱਟ ਲੈਣੇ ਆ, ਟੋਟੇ ਨਹੀਂ ਕਰਨੇ, ਜੁੜਿਆ ਰਹਿਣਾ ਚਾਹੀਦਾ ਨਿੰਬੂ। ਉਹਦੇ ਵਿੱਚ ਇੱਕ ਇੱਕ ਜਿਹੜੇ ਆ ਲੌਂਗ ਆ ਸਾਰੇ ਪਾ ਦੇਣੇ ਚਾਰ ਨਿੰਬੂਆਂ ਦੇ ਵਿੱਚ। ਚਾਰ ਨਿੰਬੂਆਂ ਦੇ ਵਿੱਚ ਇੱਕ ਇੱਕ ਲੌਂਗ ਸਾਰਾ ਪਾ ਦੇਣਾ। ਜਿਹੜਾ ਬਚਿਆ ਇੱਕ ਜਿਹੜਾ ਵੱਖਰਾ ਲੌਂਗ ਹੋਊਗਾ ਉਹ ਤੁਸੀਂ ਅੱਗ ਦੇ ਵਿੱਚ ਪਾ ਦੇਣਾ। ਜਿਹੜੇ ਨਿੰਬੂ ਤੁਸੀਂ ਚੱਕੇ ਹੋਣਗੇ, ਉਹ ਨਿੰਬੂ ਅੱਗ ਦੇ ਵਿੱਚ ਪਾ ਦੇਣੇ ਆ। ਨਾਲ ਜਿਹੜੀ ਪੀਲੀ ਸਰੋਂ ਆ, ਜਿਹੜੀ ਤੁਸੀਂ ਆਪਣੇ ਘਰ ਦੇ ਖੂੰਜਿਆਂ 'ਚ ਪਾਈ ਹੋਣੀ ਆ, ਉਹ ਤਾਂ ਪਾਉਣੀ ਪਾਉਣੀ ਆ, ਤੇ ਬਾਕੀ ਥੋੜ੍ਹੀ ਜਿਹੀ ਇੱਕ ਮੁੱਠੀ ਤੁਸੀਂ ਭਰ ਕੇ ਆਪਣੇ ਸਿਰ ਤੋਂ 7 ਵਾਰ ਘੁਮਾ ਕੇ ਉਹਦੇ ਵਿੱਚ ਪਾ ਦੇਣੀ ਆ ਅੱਗ ਦੇ ਵਿੱਚ। ਤੇ ਜਿਹੜੀਆਂ ਕਪੂਰ ਦੀਆਂ ਟਿੱਕੀਆਂ ਉਹ ਵੀ ਘੁਮਾ ਲੈਣੀਆਂ, ਉਹ ਵੀ ਅੱਗ ਦੇ ਵਿੱਚ ਪਾ ਦੇਣੀਆਂ। ਤੇ ਇਹ ਜਿਹੜੀਆਂ ਸਾਰਾ ਸਮਾਨ ਜਦੋਂ ਅੱਗ ਦੇ ਵਿੱਚ ਪਾ ਦਿੱਤਾ, ਦੇਖਿਓ ਅੱਗ ਇੱਦਾਂ ਚੱਲਣੀ ਆ, ਅੱਗ ਦੇ ਵਿੱਚੋਂ ਐਸੀ ਲੋ ਨਿਕਲਣੀ ਆ, ਅੱਗ ਦੇ ਵਿੱਚ ਪਟਾਕੇ ਪੈਣੇ ਆ, ਸਾਰਾ ਕੰਮ ਤੁਹਾਡਾ ਉੱਥੇ ਹੀ ਹੋਣਾ ਆ। ਜਿੰਨਾ ਕੁਛ ਕੀਤਾ ਹੋਊਗਾ ਸਾਰਾ ਕੁਛ ਵਾਪਸ ਚੱਲ ਜੂਗਾ। ਇਹ ਕੰਮ ਸ਼ਨੀਵਾਰ ਦੀ ਰਾਤ ਨੂੰ ਕਰਨਾ ਦੋਸਤੋ। ਤੇ ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।